Canada 'ਚ ਇੱਕ ਪੰਜਾਬਣ ਕੁੜੀ ਦੀ ਛੁਰੇ ਮਾਰ ਕੇ ਕੀਤੀ ਗਈ ਹੱਤਿਆ, ਇਹ ਕਾਫੀ ਦੁਖਦਾਈ ਖਬਰ ਆ। ਅਕਸਰ ਆਪਾਂ ਦਰਸ਼ਕਾਂ ਦੇ ਨਾਲ ਇੱਦਾਂ ਦੀਆਂ ਖਬਰਾਂ ਸਾਂਝੀਆਂ ਕਰਦੇ ਹਾਂ ਤੇ ਇਸ ਖਬਰ ਦਾ ਪੂਰਾ ਵੇਰਵਾ ਆ ਉਹ ਮੈਂ ਤੁਹਾਡੇ ਤੋਂ ਜਾਣਨਾ ਚਾਹੂੰਗੀ ਜੀ।
ਕੈਨੇਡਾ ਦੇ ਸ਼ਹਿਰ ਸ਼ਰੀ ਦੇ ਵਿੱਚ ਘੁੱਗ ਵਸਦਾ ਇਲਾਕਾ ਹੈਗਾ ਜੀ, ਹਾਈਵੇ ਇੱਕ ਸੌ ਅੱਠ ਐਵਨਿਊ ਦੇ ਨੇੜੇ ਇਹ ਘਟਨਾ ਵਾਪਰੀ ਸੀ ਚੌਦਾਂ ਦਸੰਬਰ ਤੜਕੇ ਤਿੰਨ ਵਜੇ। ਸਿਮਰਨ ਕੌਰ ਤੇਈ ਸਾਲ ਦੀ ਜਿਹੜੀ ਸੀਗੀ, ਆਪਣੇ ਇੱਕ ਸਾਥੀ ਦੇ ਨਾਲ ਇੱਕ ਘਰ ਦੇ ਵਿੱਚ ਸੀਗੀ ਜੀ। ਉਸ ਸਮੇਂ ਦੇ ਉੱਪਰ ਇੱਕ ਖਬਰ ਆਉਂਦੀ ਹੈਗੀ ਆ ਕਿ ਤੇਜ਼ ਧਾਰ ਹਥਿਆਰਾਂ ਦੇ ਨਾਲ ਉਹਦਾ ਕਤਲ ਕਰ ਦਿੱਤਾ ਗਿਆ। ਉਸ ਸਮੇਂ ਤੇ ਇਹਦੀ ਜਿਹੜੀ ਪਹਿਚਾਣ ਜਿਹੜੀ ਸੀ ਸਾਹਮਣੇ ਨਹੀਂ ਆਈ ਸੀ ਜੀ। ਹੁਣ ਜਿਹੜੀ ਇਹਦੀ ਪਹਿਚਾਣ ਆ ਗਈ ਹੈ ਜੀ। ਹਾਲਾਂਕਿ ਇਹਦੀ ਪਹਿਚਾਣ ਜਿਹੜੀ ਆ ਭਾਰਤੀ ਕੁਝ ਅਖਬਾਰਾਂ ਵੱਲੋਂ ਜਾਰੀ ਕੀਤੀ ਗਈ ਆ। ਮਈ ਵੀਹ ਸੌ ਤੇਈ ਦੇ ਵਿੱਚ ਇਹ ਅੰਤਰਰਾਸ਼ਟਰੀ ਵਿਦਿਆਰਥਣ ਵਜੋਂ ਇੱਥੇ ਕੈਨੇਡਾ 'ਚ ਪੜ੍ਹਾਈ ਕਰਨ ਵਾਸਤੇ ਆਈ ਸੀ। ਤਾਂ ਇਹ ਹਰਿਆਣਾ ਦੇ ਪਿਹੋਵਾ ਇਲਾਕੇ ਤੋਂ ਪਿੰਡ ਠਸਕਾ ਮਰਾਜੀ ਦੀ ਰਹਿਣ ਵਾਲੀ ਸੀਗੀ ਜੀ। ਇਹਦਾ ਪਿਤਾ ਜਿਹੜਾ ਹੈਗਾ ਸੀ ਇੱਕ ਸਧਾਰਨ ਪਰਿਵਾਰ ਤੋਂ ਆ, ਬੱਸ ਡਰਾਈਵਰ ਹੈਗਾ। ਤਾਂ ਇਹਦੇ ਨਾਲ ਜੁੜੇ ਹੋਏ ਹਾਲਾਤ ਮੈਂ ਦੱਸਣਾ ਚਾਹੂੰਗਾ ਕਿ ਹਾਲੇ ਤੱਕ ਪੁਲਿਸ ਨੇ ਕੁਝ ਵੀ ਨਹੀਂ ਦੱਸਿਆ ਕਿ ਹਮਲਾਵਰ ਕੌਣ ਸੀ, ਕਿਉਂਕਿ ਇਹਦਾ ਏਰੀਆ ਇੰਨਾ ਸੇਫ ਨਹੀਂ ਦੱਸਿਆ ਜਾਂਦਾ। ਬਹੁਤ ਸਾਰੇ ਨਸ਼ੇੜੀ ਕਿਸਮ ਦੇ ਲੋਕ ਵੀ ਇੱਥੇ ਹੁੰਦੇ ਆ ਜੀ, ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਇੱਦਾਂ ਦੇ ਆ ਕੇ ਦਾਖਲ ਹੋ ਕੇ ਘਟਨਾਵਾਂ ਇੱਦਾਂ ਦੀਆਂ ਕਰ ਦਿੰਦੇ ਆ। ਲੇਕਿਨ ਕੁਝ ਇੱਕ ਹੋਰ ਕਾਰਨ ਵੀ ਕੀ ਹੋ ਸਕਦੇ ਆ, ਕਿ ਪਰਸਨਲ ਤੌਰ ਤੇ ਕਿਸੇ ਨੇ ਕੋਈ ਰੰਜਿਸ਼ ਹੋ ਸਕਦੀ ਆ। ਹਾਲਾਂਕਿ ਇਸ ਘਟਨਾ ਦਾ ਵੇਰਵਾ ਜਿਹੜਾ ਹੈਗਾ ਪਰਮਿੰਦਰ ਜੀ, ਪੁਲਿਸ ਨੇ ਅਫੀਸ਼ੀਅਲ ਤੌਰ ਤੇ ਨਹੀਂ ਦਿੱਤਾ ਕਿ ਇਹਦੇ ਨਾਲ ਜੁੜੇ ਹੋਏ ਵੇਰਵੇ ਕੀ ਹੈਗੇ ਆ, ਕੀ ਇਹ ਕੋਈ ਕਿਸੇ ਬਾਹਰੀ ਵਿਅਕਤੀ ਵੱਲੋਂ, ਭਾਵ ਕ੍ਰਿਮੀਨਲ ਵਿਅਕਤੀ ਜਿਹੜਾ ਉਹਦੇ ਵੱਲੋਂ ਕਾਰਵਾਈ ਕੀਤੀ ਗਈ ਹੈ ਜਾਂ ਕੋਈ ਪਰਸਨਲ ਤੌਰ ਤੇ ਰੰਜਿਸ਼ ਹੋ ਸਕਦੀ ਆ।
ਜੀ।
ਇਹ ਪੁਲਿਸ ਵੱਲੋਂ ਜਦੋਂ ਜਾਣਕਾਰੀ ਦਿੱਤੀ ਜਾਂਦੀ ਆ, ਆਪਣੇ ਸਰੋਤਿਆਂ ਨਾਲ ਜ਼ਰੂਰ ਸਾਂਝੀ ਕਰਾਂਗੇ ਜੀ। ਜੀ।